ਭਾਰਤ ਮਾਤਾ ਦੀ ਜੈ, ਜੈ ਹਿੰਦ, ਜੈ ਸ਼੍ਰੀ ਰਾਮ। ਭਰਾਵੋ, ਅੱਜ ਦਿਨ ਬੜਾ ਭਾਗਾਂ ਵਾਲਾ ਵਾ। ਸਾਡੇ ਘਰ ਗੁਰਦਾਸਪੁਰ ਜ਼ਿਲ੍ਹੇ ਦੀ ਆਨ ਬਾਨ ਸ਼ਾਨ, ਵੈਸੇ ਤਾਂ ਪੰਜਾਬ ਦੀ ਆਨ ਬਾਨ ਸ਼ਾਨ ਹੈ ਸ਼੍ਰੀ ਹਰਵਿੰਦਰ ਸੋਨੀ ਜੀ। ਕਿਉਂਕਿ ਜਾਣ ਪਹਿਚਾਣ ਦਾ ਕਰਾਉ- ਕਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਦੀ ਆਪਣੀ ਇੰਨੀ ਪਾਪੂਲਰਿਟੀ ਹੈ। ਮੈਂ ਇਹਨਾਂ ਦਾ ਸਾਡੇ ਘਰ ਆਉਣ ਤੇ ਸ਼੍ਰੀ ਹਰਵਿੰਦਰ ਸੋਨੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਮੈਨੂੰ ਪੌਣੇ ਤਿੰਨ ਮਹੀਨੇ ਹੋ ਗਏ ਘਰੇ ਨਜ਼ਰਬੰਦ ਕੀਤਾ ਹੋਇਆ। ਇਹਨਾਂ ਦੇ ਵੀ ਕੁਝ ਭੀੜ ਪੈ ਗਈ ਸੀ, ਮੈਂ ਇਹਨਾਂ ਦਾ ਵੀ ਸਾਥ ਨਹੀਂ ਦੇ ਸਕਿਆ, ਕਿਉਂਕਿ ਮੈਂ ਘਰੇ ਹੀ ਪਹਿਲਾਂ ਹੀ ਬੰਦ ਸੀਗਾ। ਕਿਉਂਕਿ ਇਹ ਸਨਾਤਨੀ ਨੇ, ਹਿੰਦੂਤਵ ਦੀ ਲੜਾਈ ਲੜਦੇ ਪਏ ਨੇ। ਹਿੰਦੂਤਵ ਦੇ ਨਾਲ ਅਸੀਂ ਦੋਨੋਂ ਭਰਾ ਅਸੀਂ ਹੈਗੇ ਇਕੱਠੇ। ਪਹਿਲਾਂ ਹੋਰ ਵੀ ਸਾਡੇ ਜਿਹੜੇ ਹਿੰਦੂ ਭਰਾ ਨੇ, ਸਾਰੇ ਅਸੀਂ ਇਕੱਠੇ ਰਲ ਮਿਲ ਕੇ ਕੰਮ ਕਰਦੇ ਆ ਰਹੇ ਹਾਂ। ਲੇਕਿਨ ਕੁਝ ਲੋਕ ਸ਼ਰਾਰਤੀ ਲੋਕ ਨੇ ਜਿਹੜੇ, ਉਹਨਾਂ ਨੂੰ ਤੇ ਸਰਕਾਰ, ਚਾਹੇ ਮੋਦੀ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਨਕੇਲ ਕਸੇ। ਸਾਨੂੰ ਘਰੇ ਬੰਦ ਕਰਨ ਦੀ ਬਜਾਏ ਉਹਨਾਂ ਦੇ ਨਕੇਲ ਕੱਸਣੀ ਚਾਹੀਦੀ ਆ। ਇੱਕ ਗੱਲ ਹੈਗੀ ਆ ਭਰਾਵੋ, ਛੱਬੀ ਜਨਵਰੀ ਗਣਤੰਤਰ ਦਿਵਸ, ਸਾਰੇ ਤਿਰੰਗੇ ਝੰਡੇ ਨੂੰ ਵੱਧ ਤੋਂ ਵੱਧ ਸਲੂਟ ਕਰੋ। ਧੰਨਵਾਦ।
ਜੈ ਹਿੰਦ, ਭਾਰਤ ਮਾਤਾ ਕੀ ਜੈ। ਮੈਂ ਅੱਜ ਐਕਚੁਅਲੀ ਇਹਨਾਂ ਦੀ ਇੱਕ ਵੀਡੀਓ ਦੇਖੀ ਸੀਗੀ, ਜਿਹੜੀ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕੀਤੀ ਸੀ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਕਾਫੀ ਦੇਰ ਤੋਂ ਇਹ ਆਪਣੇ ਘਰ ਹੀ ਨੇ। ਔਰ ਮੈਂ ਤੇ ਹੈਰਾਨ ਹੋ ਗਿਆ ਕਿ ਇਹਨਾਂ ਨੂੰ ਤਿੰਨ ਮਹੀਨੇ ਅੱਜ ਆਲਮੋਸਟ ਹੋ ਗਏ ਨੇ ਆਪਣੇ ਘਰ ਦੇ ਵਿੱਚ ਨਜ਼ਰਬੰਦ ਹੋਏ। ਆਮ ਵਿਅਕਤੀ ਕਿੱਦਾਂ ਜੀਏਗਾ? ਕਿਉਂਕਿ ਕਾਰੋਬਾਰੀ ਬੰਦੇ ਹੁੰਦੇ ਆ, ਪਰਿਵਾਰ ਵੀ ਚਲਾਣੇ ਹੁੰਦੇ ਆ। ਕਿਸ ਤਰ੍ਹਾਂ ਰਾਸ਼ਨ ਪਾਣੀ ਕਿਸ ਤਰ੍ਹਾਂ ਆਏਗਾ, ਕੁਝ ਅਰਨਿੰਗ ਕਿੱਦਾਂ ਹੋਏਗੀ? ਇਹ ਬੜੇ ਚੀਜ਼ਾਂ ਜਿਹੜੀਆਂ ਇੱਕ ਮਿਡਲ ਕਲਾਸ ਵਿਅਕਤੀ ਨੂੰ ਜਿਹੜਾ ਸੋਚਣਾ ਪੈਂਦਾ ਹੈ। ਔਰ ਅੱਜ ਜਦੋਂ ਮੈਂ ਦੇਖਿਆ ਕਿ ਵਾਕਈ ਇਹ ਘਰ ਆ ਕੇ ਬੜਾ ਸਫਰ ਕਰ ਰਹੇ ਨੇ, ਔਰ ਸਿਰਫ ਇਹ ਕਿ ਸਿਕਿ- ਸੁਰੱਖਿਆ ਦੇ ਕਰਕੇ। ਹੁਣ ਸੁਰੱਖਿਆ ਦੇ ਕ੍ਰਾਈਟੇਰੀਆ ਸੇ ਅਲੱਗ-ਅਲੱਗ ਹੁੰਦੇ ਨੇ। ਸਾਨੂੰ ਅਗਰ ਸਿਕਿਉਰਿਟੀ ਮਿਲੀ ਹੈ ਤਾਂ ਸਿਕਿਉਰਿਟੀ ਕਿਸ ਵਾਸਤੇ ਦਿੱਤੀ ਜਾਂਦੀ ਕਿ ਅਸੀਂ ਮੂਵਮੈਂਟ ਕਰੀਏ ਤਾਂ ਸਾਨੂੰ ਜਿਹੜੀ ਸਾਨੂੰ ਸੁਰੱਖਿਆ ਮਿਲੀ ਹੈ, ਉਹ ਸਾਨੂੰ ਸਿਕਿਉਰ ਕਰੇ। ਪਰ ਜੇ ਸਿਕਿਉਰਿਟੀ ਦੇ ਕੇ ਉਹਦੇ ਬਾਵਜੂਦ ਸਾਨੂੰ ਘਰ ਦੇ ਵਿੱਚ ਹੀ ਰਹਿਣਾ ਪਏਗਾ, ਤੇ ਫਿਰ ਇਹ ਸਿਕਿਉਰਿਟੀ ਦਾ ਮੇਰੇ ਖਿਆਲ 'ਚ ਕੋਈ ਔਚਿਤਯ ਨਹੀਂ ਰਹਿ ਜਾਂਦਾ। ਤਾਂ ਮੈਂ ਪ੍ਰਸ਼ਾਸਨ ਅੱਗੇ ਔਰ ਸਰਕਾਰ ਅੱਗੇ ਮੈਂ ਬੇਨਤੀ ਕਰਾਂਗਾ ਕਿ ਐਟਲੀਸਟ ਜੋ ਪੰਜਾਬ ਦੇ ਵਿੱਚ ਜੋ ਇਸ ਟਾਈਮ ਹਾਲਾਤ ਹੋ ਰਹੇ ਨੇ, ਉਹਦੇ ਵਿੱਚ ਇਹ ਪੋਜੀਸ਼ਨ ਹੋ ਰਹੀ ਹੈ ਕਿ ਜਿਹੜੇ ਸਾਡੇ ਵਰਗੇ ਲੋਕ ਨੇ, ਜਿਨ੍ਹਾਂ ਨੂੰ ਖਾਮਖਾ ਅੱਤਵਾਦੀ, ਮੈਨੂੰ ਤੇ ਇੱਕ ਹੈਰਾਨੀ ਬੜੀ ਹੋਈ, ਮੈਨੂੰ ਉਹਨਾਂ ਮੰਡ ਸਾਹਿਬ ਨੇ ਦੱਸਿਆ ਹੁਣੇ ਆ ਕੇ ਕਿ ਡੇਢ ਕਰੋੜ ਰੁਪਏ ਦੀ ਸੁਪਾਰੀ ਦਿੱਤੀ ਗਈ ਇਹਨਾਂ ਦੀ। ਮੈਂ ਉਹਨਾਂ ਕਮੀਨੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ, ਡੇਢ ਡੇਢ ਕਰੋੜ ਰੁਪਏ ਤੁਸੀਂ ਇੱਕ ਵਿਅਕਤੀ ਨੂੰ ਮਾਰਨ ਵਾਸਤੇ ਦਿੰਦੇ ਪਏ ਹੋ, ਤੇ ਡੇਢ ਕਰੋੜ ਰੁਪਏ ਕਿਸੇ ਨੂੰ ਜੀਣ ਵਾਸਤੇ ਦੇ ਦਿਓ, ਕਿਸੇ ਹਸਪੀਟਲ ਨੂੰ ਦੇ ਦਿਓ, ਕਿਸੇ ਸਿੱਖਿਆ ਸੰਸਥਾਨ ਨੂੰ ਦੇ ਦਿਓ, ਠੀਕ ਹੈ ਨਾ? ਤੇ ਇਹ ਉਹਦੇ ਤੇ ਸ਼ਾਇਦ ਤੁਹਾਨੂੰ ਪੁੰਨ ਮਿਲ ਜਾਏ। ਕਰੋੜ ਰੁਪਏ ਤੁਸੀਂ ਵਿਅਕਤੀ ਨੂੰ ਮਾਰਨ ਵਾਸਤੇ ਦੇ ਰਹੇ ਹੋ। ਮੈਨੂੰ ਨਹੀਂ ਸਮਝ ਆਉਂਦਾ ਕਿ ਕਿਸ ਅਹ, ਇਸ਼ਟ ਦੇਵ ਨੇ ਇਹ ਕਿਹਾ ਹੋਵੇਗਾ, ਕਿਸ ਧਰਮ ਨੇ ਕਿਹਾ ਹੋਵੇਗਾ। ਮੈਨੂੰ ਨਹੀਂ ਲੱਗਦਾ ਕਿਸੇ ਧਰਮ ਨੇ ਐਸਾ ਕਿਹਾ ਕਿ ਕਿਸੇ ਨੂੰ ਮਾਰਨ ਵਾਸਤੇ ਪੈਸੇ ਦਿਓ।
ਸੋ ਜੇ ਤੁਸੀਂ ਪੈਸਾ ਖਰਚਣਾ ਹੀ ਹੈ ਤਾਂ ਸਮਾਜ ਹਿੱਤ ਵਾਸਤੇ ਖਰਚੋ, ਸਮਾਜ ਦੀ ਬਿਹਤਰੀ ਵਾਸਤੇ ਖਰਚੋ, ਗਰੀਬ ਲੋਕਾਂ ਵਾਸਤੇ ਖਰਚੋ, ਤੇ ਸ਼ਾਇਦ ਆਪਣੇ ਆਪ ਹੀ ਇਸ ਨੂੰ ਇਸ ਨੂੰ ਅ, ਖਾਲਿਸਤਾਨ ਕਹਿਣਾ ਚਾਹੁੰਦੇ ਹਾਂ ਅਸੀਂ। ਲੇਕਿਨ ਜੇ ਤੁਸੀਂ ਉਹ ਸੋਚਦੇ ਹੋ ਕਿ ਉਹ ਗੁੰਡਾਗਰਦੀ ਨੂੰ ਖਾਲਿਸਤਾਨ ਕਹਿਣਾ, ਉਹੋ ਜਿਹਾ ਖਾਲਿਸਤਾਨ ਤਾਂ ਨਹੀਂ ਬਣੇਗਾ। ਪਰ ਮੈਂ ਪ੍ਰਸ਼ਾਸਨ ਅੱਗੇ ਅ, ਬੇਨਤੀ ਕਰਾਂਗਾ ਕਿ ਮੰਡ ਸਾਹਿਬ ਨੂੰ ਥੋੜਾ ਰਿਲੈਕਸ ਕਰੋ, ਕਿਉਂਕਿ ਇਹਨਾਂ ਨੇ ਵੀ ਕੁਝ ਕਾਰੋਬਾਰ ਕਰਨੇ ਹੈ ਔਰ ਆਪਣੇ ਪਰਿਵਾਰ ਵਾਸਤੇ ਕੁਝ ਅਰਨਿੰਗ ਕਰਨੀ ਹੈ, ਕੁਝ ਜੀਵਿਕਾ ਚਲਾਣੀ ਹੈ ਆਪਣੀ। ਤੇ ਇਸ ਤਰ੍ਹਾਂ ਨਾ ਕਰੋ ਕਿ ਤੁਸੀਂ, ਮੈਂ ਦੇਖਿਆ ਕਿ ਬਾਹਰ ਵਾਲ ਬਣਾ ਦਿੱਤੀ ਗਈ ਹੈ, ਮੁਹੱਲੇ ਵਾਲੇ ਉਹ ਵੈਸੇ ਅਨੋਇਡ ਹੋਏ ਹੋਣਗੇ, ਹੈਨਾ? ਉਹ ਮਤਲਬ ਕਿ ਉਹ ਇਹਨਾਂ ਨੂੰ ਆਸ ਪੜੋਸ ਸਾਰੀ ਜ਼ਿੰਦਗੀ ਰਹਿਣਾ ਇਹਨਾਂ ਨੇ, ਉਹ ਕਿਸ ਤਰ੍ਹਾਂ ਦੀ ਇਹਦੇ ਵੱਲੋਂ ਚੰਗੀ ਸੋਚ ਰੱਖ ਸਕਦੇ ਨੇ? ਤਾਂ ਸੋ ਬੇਨਤੀ ਇਹੀ ਹੈਗੀ ਕਿ ਕੁਝ ਔਰ ਵੇ ਆਊਟ ਕੱਢੋ ਕਿ ਜਿਹਨਾਂ ਨਾਲ ਇਹ ਵੀ ਸਰਵਾਈਵ ਕਰ ਸਕਣ ਔਰ ਇਹਨਾਂ ਦੀ ਸੁਰੱਖਿਆ ਵੀ ਪੁਖਤਾ ਰਹੇ। ਜੈ ਹਿੰਦ, ਭਾਰਤ ਮਾਤਾ ਕੀ ਜੈ।
ਸਾਡੇ ਘਰ ਨਾਲ ਸੋਨੀ ਸਾਹਿਬ ਦੇ ਮਾਨਯੋਗ ਸਾਡੇ ਸੀਨੀਅਰ ਐਡਵੋਕੇਟ ਸਾਹਿਬ ਅਰੁਣ ਖੁਰਮੀ ਜੀ ਵੀ ਆਏ ਨੇ। ਮੈਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ।